ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਸਵੇਰ ਦੀ ਲਾਈਟ ਗਈ ਹੋਈ ਹੈ, ਹੁਣ ਦੇਖਦੇ ਅੱਗੇ ਕੀ ਬਣ ਕੀ ਹੈ ਤੇ ਪਰ ਚੱਲ ਦੇਖਦੇ ਹਾਂ ਕੀ ਬਣਦਾ। ਪਾਣੀ ਵੀ ਨਹੀਂ ਆਂਦਾ ਪਿਆ ਹੁਣ ਤਾਂ। ਸਾਰੇ ਭਾਂਡੇ ਉਵੇਂ ਪਏ ਨੇ, ਨਹੀਂ ਭਾਂਡੇ ਧੋਤੇ ਜਾਂਦੇ ਨੇ, ਬਾਲਟੀਆਂ ਬੁਲਟੀਆਂ ਭਰ ਕੇ ਲੈ ਕੇ ਆਏ ਸੀ। ਚਲੋ ਦੇਖਦੇ ਹਾਂ ਅੱਗੇ ਕੀ ਬਣਦਾ ਫਿਰ। ਹੈ ਮੰਮੀ, ਬੋਲੋ, ਕੀ ਬੋਲਦੇ ਸੀ ਅੱਜ? ਬੋਲ ਜਮਾ ਵੀ ਨਹੀਂ।
ਪਾਣੀ ਅੱਜ ਹੈ ਹੀ ਨਹੀਂ, ਕੱਲ ਦਾ ਹੀ ਨਹੀਂ ਹੈਗਾ।
ਆਪਾਂ ਇੰਨਾ ਪਾਣੀ ਦੀ ਵੇਸਟੇਜ ਕਰਦੇ ਸੀਗੇ ਨਾ, ਥੋੜਾ ਜਿਹਾ ਬਚਾ। ਹੋਰ ਕੀ ਨਹੀਂ, ਤੁਸੀਂ ਧੋਂਦੇ ਸੀ ਤਾਂ ਕਿੰਨੀ ਪਾਣੀ ਦੀ ਵੇਸਟੇਜ ਹੁੰਦੀ ਸੀ। ਜੇ ਉਨਾ ਹੀ ਬਚਾ ਕੇ ਰੱਖਦੇ ਨਾ ਆਪਾਂ, ਆਪਣਾ ਅੱਜ ਸਾਰਾ ਕੰਮ ਹੋ ਜਾਣਾ ਸੀਗਾ। ਠੀਕ ਹੈ, ਸਾਰੇ ਕਮੈਂਟ ਵੀ ਕਰਦੇ ਸੀ।
ਸੌਰੀ।
ਪਤਾ ਨਹੀਂ ਕੀ ਚੱਲਦਾ ਪਿਆ। ਕੀ ਵੱਡੇ ਪੌਦੇ ਥੱਲੇ ਛੋਟਾ ਪੌਦਾ ਉੱਗਦਾ ਪਿਆ ਇੱਥੇ, ਪਤਾ ਨਹੀਂ ਕਿਹੜੀ ਚੀਜ਼ ਹੈ। ਵਧੀਆ ਉੱਗਾ ਉੱਗਾ।
ਹਾਂਜੀ, ਆਪਾਂ ਹੁਣ ਚੱਲਦੇ ਹਾਂ ਸਮਾਨ ਲੈਣ ਤੇ ਕਰਦੇ ਹਾਂ ਕੰਮ ਦੀ ਤਿਆਰੀ। ਫਿਰ ਤੋਂ ਆਪਾਂ ਕੰਮ ਤੇ ਚੱਲਦੇ ਹਾਂ ਜੀ। ਲਓ ਜੀ, ਚਾਹ ਛਕ ਲਓ ਜੀ। ਹਾਂਜੀ, ਆ ਗਿਆ ਮੇਰਾ ਰਤੀਆ ਸ਼ਹਿਰ, ਮਾਰਕੀਟ ਹੈ ਸ਼ਹਿਰ ਦੀ ਜੀ। ਇੱਧਰ ਵੀ ਇਹ ਆ ਗਿਆ ਬੱਸ ਸਟੈਂਡ ਜੀ ਅੰਦਰ। ਜੀ ਆਪਾਂ ਆ ਗਏ ਸਮਾਨ ਲੈਣ। ਤੇ ਭਾਈ ਸਾਹਿਬ ਜੀ, ਮੇਰਾ ਸਮਾਨ ਦਿਓ ਤੇ ਆਪਾਂ ਚੱਲੀਏ ਫਿਰ। ਬਾਈ ਜੀ ਆਪੇ ਸਮਾਨ ਪਾ ਦਿੰਦੇ ਨੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਕਿਸੇ ਤਰ੍ਹਾਂ ਦੀ, ਨਾ ਹੀ ਕਦੇ ਕੋਈ ਸਮਾਨ ਖਰਾਬ ਨਿਕਲਿਆ ਵੀ ਹਾਂ ਵੀ ਕੋਈ ਖਰਾਬ ਨਿਕਲਿਆ ਹੋਊ ਕਿਵੇਂ। ਵਧੀਆ। ਇਸ ਤੋਂ ਇਲਾਵਾ ਪਿਆਜ਼ ਵੀ ਪਾ ਦੇ ਯਾਰ।
ਜੀ ਮੇਰਾ ਅੱਜ ਦਾ ਨਾਸ਼ਤਾ ਅਮਰੂਦ, ਇਹਨੂੰ ਸਲਾਦ ਵੀ ਕਹਿ ਸਕਦੇ ਹੋ। ਮੰਮੀ ਨੇ ਕੱਟ ਕੇ ਦਿੱਤੀ ਹੈ ਮੈਨੂੰ। ਮੰਮੀ ਆਪਣਾ ਬਿਜ਼ੀ ਹੋਏ ਪਏ ਨੇ ਆਲੂ ਕੱਟਣ ਕੱਟਣ 'ਚ ਨਹੀਂ, ਸੌਰੀ, ਛਿੱਲਣ 'ਚ।
ਕਿੰਨੇ ਦਿਨ ਹੋ ਗਏ ਤੇਰੇ ਨਹਾਤੇ ਨੂੰ?
ਓਹੋ, ਲਾਈਟ ਨਹੀਂ ਹੈਗੀ ਸੀ, ਪਾਣੀ ਵੀ ਨਹੀਂ ਹੈਗਾ ਸੀ।
ਹਾਂ।
ਠੀਕ
ਪਤਾ ਨੀ ਕਿਹੜੇ ਪਾਸੋਂ ਨਾ ਕਰੇਟ ਦੇ ਵਿੱਚ ਭੂਰੀਆਂ ਕੀੜੀਆਂ ਆ ਗਈਆਂ। ਕੀੜੀਆਂ ਨੇ ਕਰਤਾ ਕੰਮ ਖਰਾਬ ਸਾਰਾ। ਫਿਰ ਉੱਥੇ ਸਮਾਨ ਕੱਢਿਆ, ਛੰਡੀਆਂ ਕੀੜੀਆਂ। ਕਮੈਂਟ ਕਰਕੇ ਦੱਸਿਓ ਕੀੜੀਆਂ ਕਿੰਨਾ ਕਿੰਨਾ ਦੇ ਘਰੇ ਜ਼ਿਆਦਾ ਆਉਂਦੀਆਂ ਨੇ। ਸਾਡੇ ਘਰ ਤਾਂ ਬਹੁਤ ਜ਼ਿਆਦਾ ਆਉਂਦੀਆਂ ਨੇ, ਰਸੋਈ 'ਚ, ਬੈੱਡ ਤੇ।
ਕਿੰਨੇ ਲੈਣੀਆਂ ਨੇ? ਭੇਜਾਂਗੇ।
ਜਿਹਨਾਂ ਕੋਲ ਨਾ ਹੋਣ ਸਾਨੂੰ ਦੱਸਿਓ, ਅਸੀਂ ਭੇਜ ਦਾਂਗੇ।
ਅਸੀਂ ਹੁਣ ਚੱਲੇ ਆਂ ਗੁਰਦੁਆਰੇ ਮੱਥਾ ਟੇਕਣ। ਤੇ ਇੱਧਰ ਕੀ ਕਹਿੰਦੀ ਪਈ ਸੀ, ਕਿਵੇਂ? ਇਹ ਪਹੁੰਚਾਈਂ ਹੱਥ, ਪਹੁੰਚਾਈਂ। ਆ ਲੈ, ਟਾਈਲਾਂ ਤਾਂ ਲਵਾ ਲਈਆਂ 7-7 ਫੁੱਟ ਤੱਕ, ਠੀਕ ਹੈ, ਤੇ ਹੁਣ ਉੱਤੇ ਹੱਥ ਹੀ ਨਹੀਂ ਜਾਂਦਾ। ਛਾਲ ਮਾਰੀਂ, ਛਾਲ ਮਾਰੀਂ, ਛਾਲ ਮਾਰ ਕੇ ਦੇਖ ਤਾਂ ਸਹੀ, ਹੱਥ ਜਾਂਦਾ ਹੈ, ਛਾਲ ਮਾਰ। ਇੱਕ ਵਾਰ ਮਾਰ ਤਾਂ ਸਹੀ, ਮਾਰ ਤਾਂ ਸਹੀ ਛਾਲ ਇੱਕ ਵਾਰ, ਮਾਰ ਤਾਂ ਸਹੀ ਯਾਰ ਇੱਕ ਵਾਰ। ਲੱਗਦਾ ਤਾਂ ਮੈਨੂੰ ਵੀ ਹੈ। ਤੈਨੂੰ ਆਪੇ ਹੀ ਪਤਾ ਲੱਗ ਜਾਂਦਾ ਯਾਰ। ਤੂੰ ਬਾਂਦਰ ਹੀ ਹੈ। ਛਾਲ ਮਾਰ ਤਾਂ ਸਹੀ ਇੱਕ ਵਾਰ। ਮਾਰੀਂ। ਵੇਖ ਲਾ, ਹੁਣ ਗੱਲ ਨਹੀਂ ਮੰਨਦੀ। ਹਾਂਜੀ, ਅਸੀਂ ਇੱਥੋਂ ਪ੍ਰਸ਼ਾਦ ਲੈਂਦੇ ਹਾਂ ਜੀ। ਪ੍ਰਸ਼ਾਦ ਲੈ ਲਿਆ?
ਹਾਂ।
ਠੀਕ ਹੈ, ਚਲੋ ਚੱਲੀਏ ਹੁਣ ਗੁਰਦੁਆਰੇ 'ਚ। ਜੀ, ਅਸੀਂ ਗੁਰਦੁਆਰੇ ਪਹੁੰਚ ਗਏ ਹਾਂ। ਚੱਲ ਤੁਸੀਂ ਮੱਥਾ ਟੇਕ ਕੇ ਆਓ, ਮੈਂ ਖੜਿਆ ਬਾਹਰ, ਠੀਕ ਹੈ ਜੀ। ਆ ਗਏ ਤੇ ਹੁਣ ਆਪਾਂ ਚੱਲਦੇ ਹਾਂ ਘਰੇ ਜੀ। ਟਾਈਮ ਵਾਹਵਾ ਹੀ ਲੱਗ ਗਿਆ ਹਨਾ?
ਹੋਰ ਭੀੜ ਸੀ ਵਾਹਵਾ। ਅਜੇ ਤਾਂ ਅਸੀਂ ਨੰਬਰ ਪਵਾ ਲਏ, ਮੈਂ ਕਿਹਾ ਬਾਬਾ ਜੀ ਕੰਮ ਲਾਉਣਾ ਹੈ।
ਹਾਂ, ਰੇਹੜੀ ਤੇ। ਚਲੋ, ਵਾਹਿਗੁਰੂ ਮਿਹਰ ਕਰੇ। ਹਾਂਜੀ, ਅਸੀਂ ਮੱਥਾ ਟੇਕਣ ਗਏ ਸੀ, ਕੁਛ ਉੱਥੇ ਟਾਈਮ ਲੱਗ ਗਿਆ ਜੀ, ਤੇ ਕੁਛ ਅਸੀਂ ਹੁਣ ਆਏ ਘਰੇ ਤਾਂ ਡੀਪੂ ਵਾਲੇ ਦਾ ਫੋਨ ਆਇਆ, ਤੇਲ ਤੇ ਚੀਨੀ ਲੈ ਕੇ ਆਣੀ ਸੀ, ਉਹ ਲੈ ਕੇ ਆਏ ਆ। ਅੱਜ ਦੁਕਾਨ ਤੋਂ ਹੋ ਗਏ ਲੇਟ। ਠੀਕ ਹੈ ਜੀ, ਹੁਣ ਕਰਦੇ ਹਾਂ ਮਸਾਲਾ ਤਿਆਰ ਤੇ ਫਿਰ ਚੱਲਦੇ ਹਾਂ ਆਪਣੇ ਕੰਮ ਤੇ ਜੀ। ਹਾਂਜੀ, ਲੈ ਜੀ, ਹਰਮਨ ਬੇਟਾ ਰੱਖ ਰਿਹਾ ਸਮਾਨ। ਠੀਕ ਹੈ ਜੀ, ਸਿਲੰਡਰ ਪਿਆ ਥੱਲੇ, ਹੁਣ ਮੈਂ ਸਿਲੰਡਰ ਨਾਲ ਲੱਗ ਕੇ ਰਖਵਾ ਦਾਂਗਾ ਤੇ ਰੇਹੜੀ ਤੇ ਰੱਖ ਕੇ ਸਮਾਨ ਤੇ ਫਿਰ ਚੱਲਦੇ ਹਾਂ ਜੀ ਕੰਮ ਤੇ ਆਪਾਂ। ਜੀ, ਅਸੀਂ ਹੁਣ ਚੱਲੇ ਹਾਂ ਆਪਦੇ ਕੰਮ ਤੇ। ਅੱਜ ਲੇਟ ਹੋ ਗਏ, 1 ਘੰਟਾ, 1.5 ਘੰਟਾ ਲੇਟ ਹੋ ਗਿਆ ਅੱਜ, ਕਿਉਂਕਿ 1 ਤੋਂ 1:30 ਵਜੇ ਦੇ ਵਿੱਚ ਪਹੁੰਚ ਜਾਂਦੇ ਸੀ ਅੱਜ। ਚਲੋ ਕੋਈ ਨਹੀਂ।
ਸਮਾਨ ਵੀ ਤਾਂ ਲੈ ਕੇ ਆਏ ਆ।
ਹਾਂ, ਚਲੋ।
ਰਾਸ਼ਨ ਵਾਹਿਗੁਰੂ। ਸਾਨੂੰ ਮਿਲਦਾ ਹੈ, ਤੇਲ, ਚੀਨੀ, ਦਾਣੇ।
ਤੇਲ, ਚੀਨੀ, ਤੂੰ ਐ ਲਹੂ ਪੀਣੀ। ਅਸੀਂ ਆ ਗਏ ਆਪਦੇ ਅੱਡੇ ਤੇ, ਅੱਡੇ ਦੀ ਸਫਾਈ ਹੋ ਰਹੀ ਹੈ, ਝਾੜੂ ਲਾ ਕੇ ਫਿਰ ਆਪਾਂ ਲਾਣੇ ਆਪਦਾ ਸੈਟਅਪ। ਠੀਕ ਹੈ ਜੀ, ਵਾਹਿਗੁਰੂ ਮਿਹਰਾਂ ਕਰੇ ਜੀ। ਅੱਜ ਲੇਟ ਹੋ ਗਏ 1.5 ਘੰਟਾ। ਹਾਂਜੀ, ਹੁਣ ਆਪਣਾ ਲੱਗ ਰਿਹਾ ਸੈਟਅਪ। ਵਾਹਿਗੁਰੂ ਮਿਹਰਾਂ ਕਰੇ। ਕ੍ਰੇਟ ਕਰੋ ਖਾਲੀ। ਲਿਆਓ, ਇੱਥੇ ਰੱਖੋ, ਲੈ ਮੈਂ ਫੜਾਣਾ।
ਇਹ ਇੱਥੇ ਜਚਾਏ ਜਾਣਗੇ।
ਹਾਂ।
ਤੇ ਜਚਾਏ ਨਾ ਜਾਣ, ਸਾਰੇ ਆਣ, ਖਾਣ, ਵਿਹਲਾ ਹੋ ਜਾਵੇ।
ਉਹ ਤਾਂ ਫਿਰ ਆਸਤੇ ਆਸਤੇ ਕਰਕੇ ਲੱਗੇਗਾ ਨਾ, ਹਜੇ ਤਾਂ। ਚਲੋ, ਲਾਣੇ ਆਪਣਾ ਸੈਟਅਪ, ਫਿਰ ਦਿਖਾਣੇ ਆ ਤੁਹਾਨੂੰ। ਲਓ ਜੀ, ਪੀੜੀਆਂ ਆਪਣੀਆਂ ਤਿਆਰ ਹੋਣ ਲੱਗ ਰਹੀਆਂ ਨੇ, ਸੈਟਅਪ ਲੱਗ ਗਿਆ ਆਪਣਾ, ਠੀਕ ਹੈ ਜੀ। ਤੇ ਹੁਣ ਜਿਹਨੇ ਜਿਹਨੇ ਆਣਾ, ਆ ਜਾਓ ਖਾਣ ਵਾਸਤੇ।
ਲਓ ਜੀ, ਪੇਟੀ ਹੋ ਗਈ ਆਪਣੇ ਫੋਲਡ, ਤਿਆਰ ਹੋ ਗਈ ਹੈ। ਇਹ ਗਈ, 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 ਬਚ ਗਈ। ਮੈਂ ਤੈਨੂੰ ਥੋੜ੍ਹਾ ਕਿਹਾ ਜਾ, ਆਰਾਮ ਨਾਲ ਜਾਇਆ ਕਰੇਂ, ਠੀਕ ਹੈ? ਇਹ ਹੁਣੇ ਠੇਡੇ ਖਾਣ ਲੱਗ ਗਈ, ਆਰਾਮ ਨਾਲ ਜਾਈਂ, ਠੀਕ ਹੈ? ਲਓ ਜੀ, 6 ਵੱਜ ਕੇ 5 ਮਿੰਟ ਹੋ ਗਏ ਜੀ ਤੇ ਬੈਠੇ ਆਪਾਂ ਆਪਦੇ ਅੱਡੇ ਤੇ। ਪੇਟੀਆਂ ਭਰ ਕੇ ਹੋਰ ਤਿਆਰ ਕਰ ਲਈਆਂ ਨੇ, ਪਹਿਲਾਂ ਵਾਲੀਆਂ ਲੱਗ ਗਈਆਂ ਸੀ, ਆਪਾਂ ਹੋਰ ਤਿਆਰ ਕਰ ਲਈਆਂ ਨੇ। ਵਾਹਿਗੁਰੂ ਮਿਹਰਾਂ ਕਰੇ ਜੀ। ਹਾਂਜੀ, ਹੁਣ ਆਪਾਂ ਆਪਣਾ ਸਮਾਨ ਸਾਂਭਦੇ ਹਾਂ ਜੀ, ਜਿਹੜਾ ਸਮਾਨ ਸੀ ਉਹ ਲੱਗ ਗਿਆ। ਅੱਜ ਕੁਲਚੇ ਬਰਗਰ ਲੱਗੇ ਨਹੀਂ ਜੀ, ਇਕੱਲੇ ਪੇਟੀਆਂ ਲੱਗ ਗਈਆਂ, ਪੇਟੀਆਂ ਆਪਣੀਆਂ ਖਤਮ ਨੇ। ਹੁਣ ਚੱਲਦੇ ਹਾਂ ਜੀ ਘਰੇ ਸਮਾਨ ਸਾਂਭ ਕੇ। ਭਾਈ ਸਾਹਿਬ, ਇਹ ਸਾਡੇ ਬਾਈ ਜੀ ਨੇ। ਰਾਮ ਜੀ।
ਠੀਕ ਹੈ, ਵਧੀਆ ਜੀ।
ਕੀ ਹਾਲ ਨੇ ਵੀਰ? ਚਲੋ ਜੀ, ਮੈਂ ਆ ਗਿਆ ਘਰੇ ਤੇ ਅੱਜ ਦਾ ਦਿਨ ਕੁਛ ਠੀਕ ਸੀ, ਯਾਨੀ ਕਿ ਖਰਚਾ ਪਾਣੀ ਪੂਰਾ ਹੋਇਆ, ਇੰਨਾ ਲੱਗਿਆ ਨਹੀਂ ਸਮਾਨ ਅੱਜ। ਤੇ ਮਿਹਨਤ ਕਰਦੇ ਹਾਂ ਸਾਰਾ ਦਿਨ ਤਾਂ ਫਿਰ ਉਹ ਹੁੰਦਾ ਹੈ ਥੋੜ੍ਹਾ ਜਿਹਾ ਮਨ ਨੂੰ। ਚਲੋ ਕੋਈ ਨਹੀਂ, ਕੱਲ੍ਹ ਨੂੰ ਫਿਰ ਕਰਾਂਗੇ ਕੋਸ਼ਿਸ਼, ਬਾਕੀ ਵਾਹਿਗੁਰੂ ਹੈਗਾ।
ਡੈਡੀ ਜੀ, ਕਿਵੇਂ ਪਏ ਹੋ? ਕੀ ਹੋ ਗਿਆ ਤੁਹਾਨੂੰ?
ਹਾਂ?
ਕੀ ਹੋ ਗਿਆ?
ਮੈਂ ਨਾ ਦਰਦ ਹੋਈ ਜਾਂਦਾ ਇੱਥੇ।
ਢੂਈ ਤੋਂ? ਕੱਲ੍ਹ ਹੋਈ ਸੀ, ਡਿੱਗੇ ਸੀ, ਡਿੱਗੇ ਨਹੀਂ ਸੀ ਮਤਲਬ।
ਪੈਰ ਥੁੜਕ ਗਿਆ ਸੀ।
ਹਾਂ, ਪੈਰ ਥੁੜਕ ਗਿਆ ਸੀ। ਦਿਖਾ ਨਹੀਂ ਪਾਏ ਤੁਹਾਨੂੰ?
ਝਟਕਾ ਜਿਹਾ ਲੱਗ
ਪੈ ਕੇ ਦਿਖਾ ਨਹੀਂ।
ਉਦੋਂ ਕਿਹੜਾ ਬਣਾ ਦੇ।
ਜਾਣ ਕੇ ਥੋੜ੍ਹਾ ਕੀਤਾ ਸੀਗਾ, ਵੀ ਦਿਖਾ
ਨਾ, ਠੀਕ ਹੈ, ਚੱਲ। ਹਾਂਜੀ, ਆਪਣਾ ਖਾਣਾ ਪੀਣਾ ਹੋ ਗਿਆ ਜੀ, ਹੁਣ ਸੌਣ ਦਾ ਹੋ ਗਿਆ ਟਾਈਮ ਤੇ ਆਪਾਂ ਸੌਂਦੇ ਹਾਂ। ਇਸ ਵਲੌਗ ਨੂੰ ਕਰਦੇ ਹਾਂ ਐਂਡ ਤੇ ਤੁਸੀਂ ਸਾਨੂੰ ਸਪੋਰਟ ਕਰਿਆ ਕਰੋ। ਅੱਜ ਦਾ ਵਲੌਗ ਚੱਲਿਆ ਨਹੀਂ ਜ਼ਿਆਦੇ, ਠੀਕ ਠਾਕ ਹੀ ਚੱਲਿਆ।
ਤੇ ਸਾਰੇ ਵਧਣਗੇ ਫਿਰ।
ਚਲੋ, ਵਾਹਿਗੁਰੂ ਕਰੇਗਾ ਮਿਹਰ। ਤੇ ਜੇ ਤੁਹਾਨੂੰ ਵਲੌਗ ਪਸੰਦ ਆਇਆ ਹੋਵੇ ਤਾਂ ਲਾਈਕ, ਕਮੈਂਟ,
ਸਬਸਕ੍ਰਾਈਬ ਜ਼ਰੂਰ ਕਰਿਓ।
ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ
ਸਬਸਕ੍ਰਾਈਬ ਕਰਿਓ।
ਮਿਲਦੇ ਹਾਂ ਕੱਲ੍ਹ ਦੇ ਵਲੌਗ। ਬਾਏ।